ਉਦਾਂ ਤੇ ਮੰਮੀ ਜੀ ਮੰਮੀ ਕਹਿ ਰਹੇ ਸੀ ਵੀ ਸਾਰੇ ਜਣੇ ਹੀ ਆਓ, ਤੇ ਫਿਰ ਮੈਂ ਨਾ ਡਰਦੀ ਨੇ ਨਹੀਂ ਕਿਹਾ। ਮੈਂ ਕਿਹਾ ਵੀ ਡੈਡੀ ਜੀ ਨੇ ਕਹਿਣਾ ਵਾ ਵੀ ਕੱਲ ਤੇ ਅਜੇ ਉਹ ਆਏ ਆ ਤੇ ਹੁਣ ਅਸੀਂ ਸਾਰੇ ਜਣੇ ਫੇਰ ਜਾਈਏ।
ਚੱਲ ਕੋਈ ਗੱਲ ਨਹੀਂ ਪੁੱਤ, ਅਸੀਂ ਇੱਥੇ ਮਿਲ ਲਿਆ ਸੀ, ਤੁਸੀਂ ਦੋਵੇਂ ਜਾਣੇ ਚੱਲ ਜਾਓ। ਤੇ ਜੇ ਰਾਤ ਵੀ ਰਹਿਣਾ ਹੋਊ ਤੇ ਰਹਿ ਲਿਓ ਤੁਸੀਂ ਕੋਈ।
ਠੀਕ ਹੈ ਅੰਮਾ ਜੀ। ਤੇ ਮੈਂ ਦੱਸਿਆ ਸੀ ਮੈਂ ਦੀਦੀ ਵੀ ਐਮਐਸਸੀ ਕਰਨ ਦਾ ਇਰਾਦਾ ਬਣਨ ਡਿਆ ਆ, ਤੇ ਬੜੇ ਖੁਸ਼ ਹੋਏ, ਕਹਿੰਦੇ ਕੋਈ ਗੱਲ ਨਹੀਂ ਤੂੰ ਕਰ।
ਹੂੰ
ਤੇ ਮੈਂ ਫਿਰ ਕਿਹਾ, ਮੈਂ ਕਿਹਾ ਵੀ ਘਰ ਦੇ ਕੰਮ ਦੀ ਫਿਕਰ ਨਾ ਕਰਿਓ, ਅੱਗੇ ਜਿਹੜਾ ਮੈਂ ਸਵੇਰੇ ਕਰਦੀ ਹਾਂ ਉਹ ਹੁਣ ਸ਼ਾਮੀ ਕਰ ਦਿਆ ਕਰੂੰਗੀ, ਤੇ ਤੁਸੀਂ ਸਵੇਰ ਦਾ ਸਾਰ ਲਿਆ ਕਰਿਓ।
ਹੂੰ।
ਜੋਬਨ ਪੁੱਤ, ਉਹ ਤੇ ਗੱਲ ਹੈਗੀ ਆ, ਤੇ ਤੇਰਾ ਹੁਣ ਬਾਹਰ ਦਾ ਕਿੱਦਾਂ ਵਾ?
ਬਾਅਦ ਜਿਹੜੀ ਮੇਰਾ ਇਰਾਦਾ ਵੀ ਅਗਲੇ ਮਹੀਨੇ ਦੀ ਟਿਕਟ ਕਰਾ ਹੀ ਲਵਾਂ। ਕਿੰਨਾ ਕੁ ਚਿਰ ਛੁੱਟੀਆਂ ਕਰਨੀਆਂ? ਦੋ ਮਹੀਨੇ ਦੀ ਛੁੱਟੀ ਸੀਗੀ ਤੇ ਮਹੀਨਾ ਮੈਂ ਵਰਤ ਲਈ ਆ।
ਇਹ ਆਹੋ, ਇਹ ਤੇ ਹੈ ਹੀ। ਨਾਲੇ ਪੁੱਤ ਉਹ ਵੀ ਉਡੀਕਦੇ ਹੋਣੇ ਆ।
ਹੂੰ, ਉਹ ਇਹ ਆ ਵੀ ਚੱਲ ਅਗਲਿਆਂ ਜੇ ਟਾਈਮ ਦਿੱਤਾ ਹੀ ਆ ਤੇ ਮੁੜ ਕੇ ਜਦੋਂ ਉਹਨਾਂ ਬੰਦਾ ਰੱਖ ਲਿਆ ਹੋਰ ਕੋਈ ਤੇ ਫੇਰ ਹੀ ਜਾਣਾ।
ਫਿਰ।
ਘਰਦਿਆਂ ਦੀ ਰਜਾਮੰਦੀ ਨਾਲ ਤੇ ਇਹਨੇ ਹਾਂ ਕੀਤੀ ਆ।
ਮੇਰੀ ਗੱਲ ਸੁਣੋ, ਘਰ ਹਾਲੇ ਸਲਾਹ ਹੋਣੀ ਆ, ਉਹ ਤੇ ਮੈਂ ਦੱਸਿਆ ਮੰਮੀ ਜੀ ਨੂੰ।
ਉਹ ਯਾਰ, ਉਹ ਦੋਵਾਂ ਜੀਆਂ ਦੀ ਸਲਾਹ ਵਾ ਨਾ ਜਿਹੜੀ, ਉਹ ਸਮਝ ਲਾ ਵੀ ਸਾਰਿਆਂ ਦੀ ਸਲਾਹ ਵਾ, ਸਾਡੀ ਦੋਵਾਂ ਦੀ ਹੈ ਨਹੀਂ ਆ ਵਿੱਚ।